ਹਾਈ ਕੋਰਟ ਦੇ ਵਿੱਚ ਕੇਸ ਜਿੱਤਣ ਤੋਂ ਬਾਅਦ ਵੀ ਨਹੀਂ ਕੀਤੇ ਵਰਕਰ ਬਹਾਲ। ਅੱਜ ਬਠਿੰਡਾ ਦੇ ਬੱਸ ਸਟੈਂਡ ਵਿਖੇ ਕੀਤਾ ਗਿਆ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਅਤੇ ਵਰਕਰ ਬਹਾਲ ਕਰਨ ਦੀ ਕੀਤੀ ਮੰਗ। ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਆਜ਼ਾਦ ਵੱਲੋਂ ਅੱਜ ਬਠਿੰਡਾ ਦੇ ਬੱਸ ਸਟੈਂਡ ਵਿਖੇ ਰੋਸ ਪ੍ਰਦਰਸ਼ਨ ਕਰਦੇ ਹੋਏ ਕਿਹਾ ਕਿ ਸਾਡੇ ਬਹੁਤ ਸਾਰੇ ਮੁਲਾਜ਼ਮ ਜੋ ਹਾਈ ਕੋਰਟ ਦੇ ਵਿੱਚ ਕੇਸ ਵੀ ਜਿੱਤ ਚੁੱਕੇ ਹਨ ਅਤੇ ਕੁਝ ਮੁਲਾਜ਼ਮਾਂ ਦੀਆਂ ਦਸ ਦਸ ਰੁਪਏ ਦੀਆਂ ਆਪਣਾ ਬਿਨਾਂ ਕੰਮ ਤੋਂ ਰਿਪੋਰਟਾਂ ਕੀਤੀਆਂ ਹੋਈ- ਹੋਈਆਂ ਹਨ, ਜਿਸ ਨੂੰ ਲੈ ਕੇ ਉਹਨਾਂ ਨੂੰ ਬਹਾਲ ਨਹੀਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਸਰਕਾਰ ਹੁਣ ਨਵੀਂ ਭਰਤੀ ਆਪਣਾ ਕਰਨ ਜਾ ਰਹੀ ਹੈ, ਲੇਕਿਨ ਸਾਡੇ ਵਰਕਰਾਂ ਨੂੰ ਬਹਾਲ ਨਹੀਂ ਕੀਤਾ ਜਾ ਰਿਹਾ। ਸਰਕਾਰ ਵੱਲੋਂ ਜੋ ਵਾਅਦਾ ਅ- ਅ- ਆਪਣਾ ਇਹਨਾਂ ਵੱਲੋਂ ਚੋਣਾਂ ਵੇਲੇ ਕੀਤਾ ਗਿਆ ਸੀ, ਉਹ ਨਹੀਂ ਨਿਭਾਇਆ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਵਿਖੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਵੱਡੇ ਸੰਘਰਸ਼ ਦੀ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ।
ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਆਰਟੀਸੀ ਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਕਰੀਆਂ ਤੋਂ ਕੱਢੇ ਵਰਕਰ ਬਹਾਲ ਕਰੋ, ਬਹਾਲ ਕਰੋ, ਬਹਾਲ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਢੇ ਵਰਕਰ ਬਹਾਲ ਬਹਾਲ ਕਰੋ, ਬਹਾਲ ਕਰੋ।
ਪ੍ਰਧਾਨ ਜੀ, ਪਿੱਛੇ ਹੋ ਜਾਓ।
ਰਿਜੈਕਟ ਅਪੀਲਾਂ ਵਾਲੇ ਵਰਕਰ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜਮਾ ਕੇ ਵੇਖ।
ਮੇਰਾ ਨਾਮ ਹਰਵੰਸ ਸਿੰਘ ਭੋਲਾ ਜੀ, ਪੀਆਰਟੀਸੀ ਵਰਕਰ ਯੂਨੀਅਨ ਆਜ਼ਾਦ ਆਜ਼ਾਦ ਸੂਬਾ ਕਾਰਜਕਾਰੀ ਪ੍ਰਧਾਨ ਹੈ ਜੀ।
ਕੀ ਮਾਮਲਾ ਜਿਹੜਾ ਪ੍ਰਦਰਸ਼ਨ?
ਮਾਮਲਾ ਸਾਡਾ ਇਹ ਹੈ ਜੀ, ਸਾਡੇ ਸਾਥੀ ਅਹ, ਮੰਨ ਲਓ ਕੋਈ ਰਿਪੋਰਟਾਂ ਵਾਲੇ ਬਲੈਕ ਲਿਸਟ ਕੀਤੇ ਬੰਦੇ ਜਾਂ ਸਾਡੇ ਹਾਈ ਕੋਰਟ ਚੋਂ, ਮਾਨਯੋਗ ਹਾਈ ਕੋਰਟ ਚੋਂ ਕੇਸ ਜਿੱਤ ਚੁੱਕੇ ਬੰਦੇ ਆ ਜਿਹੜੇ, ਉਹ ਵੀ ਰਹਿੰਦੇ ਆ ਡਿਊਟੀ ਪੈਣ ਕੰਨੀਓਂ। ਤਿੰਨ ਸਾਲ ਹੋ ਗਏ, ਲਗਾਤਾਰ ਮੈਨੇਜਮੈਂਟ ਲਾਰੇ ਲਾ ਰਹੀ ਹੈ, ਉਹਨਾਂ ਨੂੰ ਡਿਊਟੀ ਤੇ ਨਹੀਂ ਪਾ ਰਹੀ। ਜਿਹੜੇ ਬੰਦੇ ਇਹ ਗਲਤ ਕੰਡੀਸ਼ਨਾਂ ਲਾ ਕੇ ਸਾਡੇ ਸਾਥੀ ਆ, ਦੇਖ ਲਓ ਕਿੰਨੇ ਖੜੇ ਨੇ, ਇਹ ਸਾਰੇ ਪੀਲ ਰਿਜੈਕਟਾਂ ਵਾਲੇ ਆ। ਕਿਸੇ ਦੀ ਦਸ ਰੁਪਏ ਦੀ ਰਿਪੋਰਟ ਹੈ, ਕਿਸੇ ਦੀ ਵੀਹ ਰੁਪਏ ਦੀ ਰਿਪੋਰਟ ਹੈ। ਤੇ ਸਰਕਾਰ ਨੇ ਇਹ ਮੰਗ ਮੰਨੀ ਹੋਈ ਹੈ ਜੀ ਵੀ ਅਸੀਂ ਸਾਰੇ ਸਾਥੀਆਂ ਨੂੰ ਇੱਕ ਮੌਕਾ ਦੇਣਾ ਹੈ, ਪਰ ਉਹ ਦੇ ਨਹੀਂ ਰਹੇ, ਨਵੀਂ ਭਰਤੀ ਕਰ ਰਹੇ ਹੈ। ਹੁਣ ਅਸੀਂ ਅੱਜ ਇਹ ਮੀਟਿੰਗ ਇੱਥੇ ਬਠਿੰਡਾ ਦੇ ਵਿੱਚ ਸੂਬਾ ਪੱਧਰੀ ਮੀਟਿੰਗ ਕੀਤੀ ਹੈ। ਸਾਡੇ ਸੂਬਾ ਪ੍ਰਧਾਨ ਜਸਮੇਰ ਸਿੰਘ ਜੀ ਦੇ ਕਹਿਣ ਤੇ ਇਹ ਮੀਟਿੰਗ ਹੋਈ ਹੈ ਜੀ। ਹੁਣ ਅਸੀਂ ਅਗਲੇ ਪ੍ਰੋਗਰਾਮ ਉਲੀਕਾਂਗੇ ਜੀ। ਅਸੀਂ ਇਹ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਆ ਵੀ ਸਾਡੇ ਜਿਹੜੇ ਸਾਥੀ ਨੇ ਇਹ ਸਾਰੇ ਜਿਹੜੇ ਪੀਲ ਰਿਜੈਕਟਾਂ ਵਾਲੇ ਆ ਜਾਂ ਹਾਈ ਕੋਰਟ ਵਾਲੇ ਆ, ਜਿੰਨੇ ਵੀ ਹੈ, ਨਵੀਂ ਭਰਤੀ ਕਰਨ ਤੋਂ ਪਹਿਲਾਂ ਇਹਨਾਂ ਸਾਥੀਆਂ ਨੂੰ ਪਾਇਆ ਜਾਵੇ ਤੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਦਾ ਕੋਈ ਸੰਘਰਸ਼ ਵਿੱਢਾਂਗੇ।
ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਸਰਕਾਰ
ਸਰਕਾਰ ਦੀ ਤਾਂ ਜੀ ਭੂਮਿਕਾ, ਸਰਕਾਰ ਤਾਂ ਅ, ਝੂਠ ਮਾਰ ਰਹੀ ਹੈ, ਗੱਪ ਮਾਰ ਰਹੀ ਹੈ। ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਸਾਨੂੰ ਤਾਂ ਵੀਹ ਸਾਲ ਹੋ ਗਏ, ਸਾਨੂੰ ਤਾਂ ਪੱਕਾ ਕੀਤਾ ਨਹੀਂ ਜੀ। ਅਸੀਂ ਹਾਈ ਕੋਰਟ ਚੋਂ ਕੇਸ ਵੀ ਜਿੱਤ ਗਏ, ਸਾਡੇ ਪ੍ਰਧਾਨ ਜੀ ਵੀ ਜਿੱਤੇ ਹੋਏ ਨੇ, ਇਹ ਵੀ ਜਿੱਤੇ, ਸਾਨੂੰ ਤਾਂ ਉਹਨਾਂ ਨੂੰ ਨਹੀਂ ਇਹਨਾਂ ਨੇ ਡਿਊਟੀ ਤੇ ਪਾਇਆ, ਪੱਕੀ ਭਰਤੀ ਇਹਨਾਂ ਨੇ ਕਿਹੜੀ, ਇਹ ਤਾਂ ਝੂਠ ਮਾਰ ਰਹੇ ਆ ਜੀ ਸਭ।
ਦੋ ਹਜ਼ਾਰ ਤਿੰਨ ਦੇ ਵਰਕਰ ਭਰਤੀ ਨੇ।
Contract ਪੀਆਰਟੀਸੀ worker union ਆਜ਼ਾਦ ਤੋਂ ਮੈਂ ਸੂਬਾ ਪ੍ਰਧਾਨ ਜਸਮੇਰ ਸਿੰਘ ਜੀ।
ਤਾਂ ਕੀ ਮਾਮਲਾ ਜਿਹੜਾ ਪ੍ਰਦਰਸ਼ਨ ਕੀਤਾ ਗਿਆ?
ਮਾਮਲਾ ਇੱਕ ਤਾਂ ਜੀ ਜਿੰਨੇ ਵੀ ਵਰਕਰ ਆਪਣੇ ਕੋਰਟ ਦੇ ਜਿਹੜੇ ਕੱਢੇ ਹੋਏ ਸੀ, ਉਹ ਰਹਿੰਦੇ ਆ। ਕੁਝ ਵਰਕਰ ਰਿਪੋਰਟਾਂ ਵਾਲੇ ਆ, ਜਿਹੜਾ ਨੇ ਧੱਕੇ ਨਾਲ ਰਿਪੋਰਟ ਕਰਕੇ, ਯਾਨੀ ਜ਼ਬਰਦਸਤੀ ਰਿਪੋਰਟ ਕਰਕੇ ਜਿਨ੍ਹਾਂ ਨੂੰ ਬਾਹਰ ਕੱਢਿਆ ਹੋਇਆ ਹੈ। ਔਰ ਅਪੀਲਾਂ ਰਿਜੈਕਟ ਨੇ, ਉਹਨਾਂ ਨੂੰ ਡਿਊਟੀ ਤੇ ਪਾਉਣ ਦਾ। ਤੇ ਜੇ ਇਹ ਸਰਕਾਰ ਜਿਹੜੀ ਤੁਸੀਂ ਗੱਲ ਕਰ ਰਹੇ ਸੀ, ਸਰਕਾਰ ਦਾ ਅੰਤਰ ਦੇਖਣਾ ਵੀ ਅੰਤਰ ਹੈਗਾ ਇਹਨਾਂ ਦਾ। ਜੇ ਨਹੀਂ ਹੈ, ਅਸੀਂ ਤਾਂ ਲੜਨ ਵਾਸਤੇ ਤਿਆਰ ਹਾਂ। ਅਸੀਂ ਟਾਈਮ ਦੇ ਰਹੇ ਹਾਂ ਸਰਕਾਰ ਨੂੰ। ਜੇ ਨਹੀਂ ਟਾਈਮ ਤੇ ਜੇ ਸਰਕਾਰ ਨੇ ਨਹੀਂ ਮੰਨਣਾ, ਤਾਂ ਫਿਰ ਲੜਨਾ ਸਾਡੇ ਮਜਬੂਰੀ ਹੈ।
ਬਦਲਾਅ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਸੀ ਬਦਲਾਅ ਹੋਊਗਾ ਜਦੋਂ ਸਾਡੀ ਸਰਕਾਰ ਬਣੂਗੀ ਆਮ
ਦੇਖੋ, ਬਦਲਾਅ ਤਾਂ ਇਸ ਤਰ੍ਹਾਂ ਹੈ ਜੀ, ਬਦਲਾਅ ਜੇ ਕਰਿਆ ਹੋਇਆ ਦਿਖੂਗਾ ਤਾਂ ਹੀ ਆਪਾਂ ਕਹਿ ਸਕਦੇ ਹਾਂ। ਬਦਲਾਅ ਤਾਂ ਤਾਂ ਕਹਾਂਗੇ ਜੇ ਸਾਡੇ, ਅਸੀਂ ਤਾਂ ਕੰਮ ਕਰਨ ਵਾਲੇ ਹਾਂ। ਸਾਡਾ ਵਰਕਰ ਜਿਹੜਾ ਅਜੇ ਬਾਹਰ ਬੈਠਿਆ ਹੈ, ਜਿਨ੍ਹਾਂ ਦੀ ਧੱਕੇ ਨਾਲ ਰਿਪੋਰਟਾਂ ਕਰ ਕਰਕੇ ਬਾਹਰ ਕੱਢੇ ਗਏ ਆ, ਔਰ ਆਉਣ ਵਾਲੀ ਜਿਹੜੀ ਵੀਹ ਤਰੀਕ ਨੂੰ ਇੱਕ ਇੰਡੀਆ ਲੈਵਲ ਤੇ ਹੜਤਾਲ ਹੋਣ ਜਾ ਰਹੀ ਹੈ, ਉਸ ਦੇ ਵਿੱਚ ਅਸੀਂ ਬਰਾਬਰ ਹਿੱਸੇਦਾਰ ਹੋਵਾਂਗੇ, ਹੜਤਾਲ ਕਰਾਂਗੇ। ਵੀਹ ਮਈ ਨੂੰ ਆਲ ਇੰਡੀਆ ਦੀ ਹੜਤਾਲ ਹੈ, ਉਹਦੇ ਵਿੱਚ ਵੀ ਅਸੀਂ ਸਾਡੀ ਹੜਤਾਲ ਪੱਕੀ ਹੋ ਗਈ ਆਜ਼ਾਦ ਜਥੇਬੰਦੀ ਦੀ।
ਇਹਨਾਂ ਨੇ ਤਾਂ ਕਿਹਾ ਸੀ ਜਦੋਂ ਸਾਡੀ ਸਰਕਾਰ ਜੇ ਆਉਂਦੀ ਹੈ ਤੇ ਸਾਡਾ ਹਰਾ ਪੈਨ ਪਹਿਲਾਂ ਇਹ ਕੱਚੇ ਕੰਮ ਨੂੰ ਪੱਕੇ ਕਰਨ।
ਅਸੀਂ ਤਾਂ ਦੇਖੋ ਦੋ ਚੀਜ਼ਾਂ ਨੇ ਜੀ ਇਹਦੇ 'ਚ। ਜੇ ਉਹ ਚਲਾ ਦੇਣ ਤਾਂ ਵਧੀਆ ਗੱਲ ਹੈ, ਨਹੀਂ ਦੂਜੀ ਸਰਕਾਰਾਂ ਦਾ ਹਾਲ ਹੋਇਆ ਇਹਨਾਂ ਦਾ ਉਹੀ ਹੋ ਜਾਣਾ। ਹੁਣ ਲੋਕਾਂ ਨੇ ਚੋਣ ਤਾਂ ਲੋਕਾਂ ਨੇ ਕਰਨੀ ਹੈ ਜੀ। ਜੇ ਲੋਕਾਂ ਨੂੰ ਫਰਕ ਦਿਖਿਆ, ਫਰਕ ਪਾਣਗੇ ਤਾਂ ਵਧੀਆ ਗੱਲ ਹੈ, ਨਹੀਂ ਪਾਣਗੇ, ਜਿੱਥੇ ਦੂਜੇ ਨੇ ਉੱਥੇ ਇਹ ਚਲੇ ਜਾਣਗੇ।
ਆ- ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ 'ਚ ਜਿਹੜਾ ਮੁਲਾਜ਼ਮਾਂ ਦਾ ਬਹੁਤ ਵੱਡਾ ਉਹ ਯੋਗਦਾਨ ਸੀ, ਇੱਥੋਂ ਤੱਕ ਕਿ ਬਠਿੰਡੇ ਵਾਲਿਆਂ ਨੇ ਤਾਂ ਲੱਡੂ ਵੀ ਵੰਡੇ ਸੀ।
ਦੇਖੋ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਆ, ਅਸੀਂ ਖੁਦ ਆਪ ਆਜ਼ਾਦ ਜਥੇਬੰਦੀ ਨੇ ਨਾ ਪੂਰਾ ਡਟ ਕੇ ਸਾਥ ਦਿੱਤਾ ਸੀ, ਕਿਉਂਕਿ ਸਾਡੇ ਕੋਲ ਕੋਈ ਬਦਲ ਨਹੀਂ ਸੀ। ਸਾਨੂੰ ਆਸ ਸੀ ਵੀ ਸ਼ਾਇਦ ਇਹ ਕੁਝ ਕਰਨਗੇ, ਤਾਂ ਅਸੀਂ ਵੀ ਇਹੀ ਅਪੀਲ ਕਰਦੇ, ਜਾਂ ਤਾਂ ਕਰੋ, ਜੇ ਨਹੀਂ ਕਰਨਾ ਫਿਰ ਜੋ ਦੂਜਿਆਂ ਨੇ ਕਰਿਆ ਇਹਨਾਂ 'ਚ ਤਾਂ ਕੋਈ ਫਰਕ ਹੈ ਹੀ ਨਹੀਂ।
ਅੱਜ ਅੱਜ ਤੱਕ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਅੱਜ ਤੱਕ ਦਾ ਦੇਖੋ ਕੁਛ ਤਾਂ ਥੋੜਾ ਬਹੁਤ ਉੱਨੀ ਵੀਹ ਦਾ ਫਰਕ ਹੈਗਾ, ਅਜੇ ਜ਼ਿਆਦਾ ਫਰਕ ਨਹੀਂ ਹੈਗਾ। ਉੱਨੀ ਵੀਹ ਦਾ ਹੀ ਕਹਿ ਸਕਦੇ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ।